ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ, ਨੇੜੇ ਸ਼ਹਿਰ ਫਰੀਦਕੋਟ ਹੀ ਰਹਿ ਜਾਂਦਾ ਜੀ। ਪੰਜ ਨਗ ਆ, ਤਿੰਨ ਤਾਂ ਹੀਫਰਾਂ ਨੇ ਜੀ ਤੇ ਦੋ ਤੋਕੜ ਵਹਿੜਾਂ ਨੇ। ਕੋਈ ਵੀ ਨਗ ਤੁਹਾਨੂੰ ਫਿੱਟ ਆਉਂਦਾ, ਜੇ ਕੋਈ ਵਹਿੜ ਪਸੰਦ ਆਉਂਦੀ ਹੈ ਤਾਂ ਆਪਦੀ ਵੀਰੇ ਮਿਲਕਿੰਗ ਕਰਕੇ ਲੈ ਜਿਓ। ਜੇ ਕੋਈ ਵੱਛੀ ਪਸੰਦ ਆਉਂਦੀ ਹੈ ਤਾਂ ਆਪਦਾ, ਜੇ ਕੋਈ ਵੀਰ ਇਹਦਾ ਟੈਸਟ ਵਗੈਰਾ ਕਰਾਉਣਾ ਚਾਹੁੰਦਾ ਤਾਂ ਆਪਦਾ ਵੀਰੇ ਕਰਾ ਕੇ ਲੈ ਕੇ ਜਾਇਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਦੀਪ ਸਿੰਘ ਜੀ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ।
ਅੱਸੀ ਪੰਜ ਬਿਆਲੀ ਛਿਆਨਵੇਂ ਸੱਤ ਪੈਂਤੀ।
ਠੀਕ ਆ, ਤਿੰਨ ਨਗ ਆ ਬਾਈ।
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ, ਉਮਰ ਕਿੰਨੀ ਹੈ ਜੀ ਇਹਦੀ?
ਇਹ ਉਮਰ ਹੋਊਗੀ ਪੰਦਰਾਂ ਸੋਲਾਂ ਮਹੀਨਿਆਂ ਦੀ ਮੰਨ ਲਾ।
ਠੀਕ ਆ ਵੀਰੇ। ਦੰਦੋ ਜੀ?
ਦੰਦੋ ਦੰਦੋ ਨਹੀਂ ਦੇਖੀ, ਦੋ ਦੰਦ ਹੋਵੇ ਐਵੇਂ ਕਹੀਏ।
ਠੀਕ ਆ, ਚਲੋ ਜਿਹੜਾ ਵੀਰ ਲੈ ਕੇ ਜਾਊਗਾ।
ਹਾਂ, ਫਾਰਮ ਨਹੀਂ, ਉਹ ਮੰਨ ਲਾ ਸੀਲ ਠੰਡੀ ਆ। ਇਹ ਮੰਨ ਲਾ ਹੀਟ ਦੇ ਵਿੱਚ ਆ ਜੀ ਇਹ।
ਅੱਛਾ, ਠੀਕ ਆ।
ਹਾਂ, ਹੀਟ ਚ ਆ ਤੇ ਥਣ ਥੁਣ ਵੇਖੋ ਇਹਦੇ।
ਕੰਜ ਦੀ ਸਾਰੀਆਂ ਪਸ਼ੂਆਂ ਦੀ ਗਾਰੰਟੀ ਆ।
ਹਾਂਜੀ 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 ਹਾਂਜੀ।
ਝੋਲੀ ਬਹੁਤ ਸੋਹਣੀ ਆ ਹਨਾ।
ਝੋਲੀ ਝਾਲੀ ਬਹੁਤ ਸੋਹਣੀ ਆ। ਬਾਕੀ ਇਹ ਤਾਂ ਮੰਨ ਲਾ ਤਾਰਾਂ ਕੱਲ ਵੀ ਕਰੀ ਜਾਂਦੀਆਂ ਸੀ, ਅਸੀਂ ਤਾਂ ਟੀਕਾ ਭਰਾਇਆ ਨਹੀਂ ਕਿਉਂਕਿ ਗਾਂ ਅਗਲਾ ਆਪ ਹੀ ਭਰਾ ਲੂ।
ਅੱਛਾ, ਠੀਕ ਆ, ਆਪਦਾ ਚੰਗਾ ਮਾੜਾ ਜਿਹੋ ਜਿਹਾ ਮਰਜ਼ੀ ਭਰਾ ਲਓ।
ਹਾਂਜੀ ਹਾਂਜੀ ਹਾਂਜੀ। ਫਿਰ ਐ ਨਾ ਵੀਰੇ ਕੋਈ ਯਕੀਨ ਨਹੀਂ ਕਰਦਾ, ਟੀਕੇ ਦੇ ਵੀ ਪੈਸੇ ਲਾ ਦਾਂਗੇ ਆਪਾਂ, ਅਗਲਾ ਯਕੀਨ ਨਹੀਂ ਕਰਦਾ ਮੁੜ ਕੇ।
ਹੋਰ ਹੂੰ ਹੂੰ ਫਾਇਦਾ ਨਹੀਂ ਫਿਰ ਕੋਈ।
ਹਾਂ, ਮੁੜ ਕੇ ਗਲਤ ਹੋ ਜਾਂਦਾ ਕੰਮ।
ਠੀਕ ਆ, ਲੈ ਚੱਲੀ ਵੀਰੇ।
ਆ ਜਾ।
ਦੰਦ ਤੁਸੀਂ ਆਪਦੇ ਵੀਰੇ ਆ ਕੇ ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਚੰਗਾ, ਥੋੜੀਆਂ ਜਿਹੀਆਂ ਹਨਾ ਬਈ ਸਾਂਭੀਆਂ ਨੇ ਕਿਸੇ ਵੀਰ ਨੇ ਤੇ ਬਰੀਡ ਬਰੂਡ ਪੂਰੀ ਚੰਗੀ ਸੀਗੀ। ਰੰਗ ਪ੍ਰਿੰਟ ਦੇਖ ਹੀ ਸਕਦੇ ਹੋ, ਝੋਲੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਮਾ।
ਜਾਤ ਪਾਤ ਬਹੁਤ ਸੋਹਣੀ, ਟੈਗ ਟੂਕ ਲੱਗੇ ਆਵੇ, ਟੈਗ ਟੂਕ ਵਾਲੀਆਂ ਵਧੀਆ।
ਹੂੰ ਠੀਕ ਆ ਬਾਈ। ਤੇ ਬਾਕੀ ਬਾਈ ਦੱਸਦਾ ਕਿ ਏ ਆਈ ਆਪਾਂ ਕਰਾਈ ਨਹੀਂ, ਇਹ ਵੈੜ ਹੀਟ 'ਚ ਸੀਗੀ। ਤੇ ਜਾਇਜ਼ ਡਿਮਾਂਡ ਵੀਰੇ ਦੀ ਲੈਣੇ ਲੈਣ ਦੇਣ ਤਿੰਨਾਂ ਦਾ ਹੀ ਕਰਨਾ।
ਤਿੰਨਾਂ ਦਾ ਹੀ ਕਰ ਦਈਏ। ਹੋਰ
ਤਿੰਨਾਂ ਦਾ ਕੀ ਕਰਨਾ ਪਹਿਲਾਂ ਹੀ ਦੱਸ ਦਿਓ।
ਤਿੰਨਾਂ ਦਾ ਛੱਤੀ ਹਜ਼ਾਰ ਕਰ ਦਾਂਗੇ, ਬਾਰਾਂ ਬਾਰਾਂ ਹਜ਼ਾਰ ਰੁਪਈਆ ਜੀ, ਆਫਰ ਹੀ ਆ।
ਬਾਰਾਂ, ਜਿਹੜਾ ਮਰਜ਼ੀ ਛਾਂਟ ਕੇ ਲੈ ਜੇ।
ਹਾਂ, ਮਾਣ ਤਾਣ ਵੀ ਕਰ ਦਾਂਗੇ ਖੁੱਲਾ, ਕੋਈ ਚੱਕਰ ਨਹੀਂ।
ਠੀਕ ਆ, ਛੱਤੀ ਹਜ਼ਾਰ ਚੋਂ ਖੁੱਲਾ ਮਾਨਤਾਨ ਹੋ ਜਾਊਗਾ।
ਹਾਂ,
ਦੋ ਨੰਬਰ ਬਈ।
ਸੀਲ ਠੰਡੀਆਂ ਫੁੱਲ ਆ, ਕੋਈ ਇਹ ਨਹੀਂ ਅਗਲਾ ਕਹੂਗਾ ਛੜ ਮਾਰਦੀ ਕੋਈ ਵੀ ਨਾ।
ਹੂੰ ਠੀਕ ਆ, ਜਰਸੀ।
ਇਹ ਦੋ ਨੰਬਰ ਆ ਗਈ ਜਲਸੀ, ਬੱਚਾ ਦੇਖੋ ਕਿੱਡਾ ਸੋਹਣਾ, ਨਗੀਨ ਨਗੀਨਾ ਹੀ ਆ।
ਹੂੰ ਨਿੱਗਰ ਨਰੋਆ ਹਨਾ। ਇਹ ਵੀ ਦੰਦਾਂ 'ਚ ਹੀ ਆ ਜੀ।
ਹਾਂਜੀ, ਇਹ ਵੀ ਦੰਦਾਂ 'ਚ ਹੀ ਆ। ਇਹ ਵੀ ਸੀਲ ਠੰਡੀ ਬਹੁਤ ਆ, ਝੋਲੀ ਝਾਲੀ ਬਹੁਤ ਆ ਇਹਦੀ, ਝੋਲੀ ਬਹੁਤ ਆ।
ਠੀਕ ਆ, ਝੋਲੀ ਚੈੱਕ ਕਰਾ ਦੀ ਇਹਦੀ ਵੀਰੇ। ਲਓ ਜੀ, ਝੋਲੀ ਸੋਹਣੀ ਆ ਹਨਾ, ਕੱਲਾ ਕੱਲਾ ਥਣ ਆ ਹਨਾ, ਥਣ ਨਿਖੜਮਾ ਕੱਲਾ ਕੱਲਾ।
ਝੋਲੀ ਤਾਂ ਐਂ ਜਿਵੇਂ ਗੱਭਣ ਕੱਢੀ ਫਿਰਦੀ ਹੁੰਦੀ ਆ। ਹਾਂਜੀ ਹਾਂਜੀ। ਇਹ ਹੋ ਸਕਦਾ ਖੀਰੀ ਹੋਵੇ, ਪਰ ਕਲੀਅਰ ਨਹੀਂ ਹੋਈ, ਮੈਨੂੰ ਪਤਾ ਜਾਂ ਨਹੀਂ ਸੀ ਇਹਦਾ ਕੋਈ ਨਾ।
ਅੱਛਾ, ਠੀਕ ਆ, ਠੀਕ ਆ।
ਹਾਂ, ਤੇ
ਕੁਆਲਿਟੀ ਚੰਗੀ ਆ ਹਨਾ ਇਹਦੀ।
ਬਾਹਲੀ ਸਿਰਾ ਵੱਛੀ ਆ ਵੇ, ਜਾਤ ਬੜੀ ਆ ਵੱਛੀ ਦੀ।
ਹੂੰ ਬੋਦੀ ਵਾਲੀ ਬੱਚੀ ਆ, ਜਾਤ ਬਹੁਤ ਆ। ਈ ਆਈ ਵਗੈਰਾ ਤਾਂ ਨਹੀਂ ਹੋਈ ਕਿਸੇ ਦੀ?
ਨਹੀਂ ਨਹੀਂ, ਇਹਦੀ ਨਹੀਂ, ਇਹ ਤਾਂ ਹਜੇ ਬੱਚਾ ਹੀ ਆ ਜੀ।
ਠੀਕ ਆ।
ਹਾਂ,
ਬਾਕੀ ਹਨਾ ਵਜਨ ਚ ਆ ਇਹ, ਕੋਈ ਐ ਨਹੀਂ ਲਿੱਸੀ ਲਾਵੀਂ, ਜਿਹੜੇ ਹਿਸਾਬ ਨਾਲ ਜਰਸੀ ਆ ਉਸ ਹਿਸਾਬ ਨਾਲ।
ਵਜਨ ਚ ਆ, ਜਾਨ ਚ ਆ ਪੂਰੀ ਇਹ। ਹਾਂ, ਮੰਨ ਲੈ ਇੱਕ ਗੱਟਾ ਫੀਡ ਤਾਂ ਖਾ ਕੇ ਹੀਟ ਚ ਆ ਜਾਊ।
ਹੂੰ ਹੀਟ ਚ ਆ ਜੂ ਆਪਦਾ ਮਹੀਨੇ ਤੀਕਰ ਅਗਲਾ ਏ ਆਈ ਕਰਾ ਲੇ, ਬਾਕੀ ਸਾਂਭ ਦੇ ਸਿਰ ਤੇ ਆ।
ਹਾਂ, ਜਾਤ ਪਾਤ ਆ ਵਾ। ਹਾਂਜੀ
ਜੇ ਕਿਸੇ ਵੀਰ ਨੇ ਵੱਧ ਸਾਂਭ ਕਰ ਲੂ ਤਾਂ ਉਸ ਜੀ ਤਿਆਰ ਹੋ ਜੂਗੀ। ਤੇ ਇਹਦੀ ਵੀ ਕੀਮਤ ਹੈਗੀ ਬਾਰਾਂ ਹਜ਼ਾਰ ਰੁਪਈਆ ਹਨਾ ਬਾਈ।
ਹਾਂਜੀ ਹਾਂਜੀ।
ਤੇ ਤਿੰਨ ਨੰਬਰ ਵੀਰੇ।
ਉਹ ਵੀ ਤਾਂ
ਬਰੀਡ ਇਹਦੀ ਵੀ ਚੰਗੀ ਆ, ਥੋੜੀ ਜਿਹੀ ਸੇਵਾ ਘੱਟ ਸੀ।
ਤਿੰਨ ਨੰਬਰ ਬਹੁਤ, ਇਹਦੇ ਨਾਲ ਟੀਕਾ ਲੱਗਾ ਹੋਇਆ, ਸੀਮਨ ਦੱਸਿਆ ਆਪਾਂ ਨੂੰ।
ਹੂੰ, ਠੀਕ ਆ।
ਇਹ ਮੰਨ ਕੇ ਚੱਲ ਅੱਜ ਹੋ ਗਏ ਨੇ ਬਾਰਾਂ ਤੇਰਾਂ ਦਿਨ ਟੀਕਾ ਲੱਗੇ ਨੂੰ।
ਅੱਛਾ, ਹੂੰ, ਝੋਲੀ ਚੰਗੀ ਆ ਜੀ।
ਚਾਰ ਹੀ ਥਣ, ਝੋਲੀ ਬਹੁਤ ਸੋਹਣੀ ਇਹਦੀ ਵੀ। ਆਹ ਦੇਖੋ, ਸੀਲ ਸੂਲ ਫੁੱਲ ਆ, ਕੋਈ ਵੱਛੀ ਆਪਣੀ ਛੱਡ ਨਾ ਮਾਰੂਗੀ, ਐ ਐਲਤ ਨਹੀਂ ਕਰੂਗੀ ਕੋਈ ਵੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਰੰਗ ਪ੍ਰਿੰਟ ਪੂਰਾ ਚੰਗਾ ਹਨਾ।
ਹਾਂਜੀ ਹਾਂਜੀ। ਬਾਕੀ ਜਾਤ ਬਹੁਤ ਆ ਵੱਛੀ ਦੀ ਇਹਦੀ ਵੀ, ਮੱਥਾ ਮੁੱਥਾ ਬਹੁਤ ਸੋਹਣਾ ਵੱਛੀ ਦਾ।
ਜਾਤ ਬਰੀਡ ਵਾਲੇ ਪੱਖ ਤੋਂ ਵੀਰੇ ਕਰਮ ਵਾਲੀ ਪੂਰੀ ਚੰਗੀ ਆ, ਦੇਖ ਸਕਦੇ ਹੋ ਰੰਗ ਪ੍ਰਿੰਟ ਸੋਹਣਾ, ਕੱਦ ਵੀ ਚੰਗਾ ਹਨਾ।
ਆਵੇ ਕੱਦ ਬਹੁਤ ਆ ਵੱਛੀ ਦਾ। ਹਾਂਜੀ, ਇਹ ਵੱਛੀ
ਹੂੰ, ਬਾਕੀ ਏ ਆਈ ਹੋਈ ਵੀ ਆ ਜੀ, ਉਹ ਤੁਸੀਂ ਆਪਦੇ ਜੇ ਤਾਂ ਰਹੇਗੀ ਤਾਂ ਤੁਹਾਡਾ ਫਾਇਦਾ ਹੋ ਜੂ, ਤੇ ਸੌਦਾ ਤੁਸੀਂ ਇਹਦਾ ਖਾਲੀ ਮੰਨ ਕੇ ਕਰ ਸਕਦੇ ਆ ਜੀ।
ਤਿਆਰ ਹੋ ਕੇ ਵੱਛੀ ਡੇਢ ਲੱਖ ਦੀ ਆ।
ਹੂੰ, ਤੇ ਇਹਦੀ ਡਿਮਾਂਡ ਜਾਇਜ਼?
ਇਹਦੀ ਸਾਢੇ ਬਾਰਾਂ ਹਜ਼ਾਰ।
ਇਹਦੀ ਸਾਡੇ ਇਕੱਠੀਆਂ ਛੱਤੀ ਹਜ਼ਾਰ ਦੀ ਹਨਾ, ਮਾਣ ਤਾਣ ਹੋ ਜੂਗਾ।
ਹਾਂ, ਛੱਤੀ ਚੋਂ ਕਰ ਦਾਂਗੇ ਮਾਨ ਤਾਨ, ਕੋਈ ਚੱਕਰ ਨਹੀਂ, ਖੁੱਲਾ ਹੀ ਕਰਾਂਗੇ ਆਪਾਂ, ਐ ਨਹੀਂ ਲੋਕਾਂ ਨੂੰ ਵੀ ਪੰਜ ਸੌ ਕਰਤਾ ਹਜ਼ਾਰ ਕਰ, ਖੁੱਲਾ ਹੀ ਕਰਨਾ।
ਠੀਕ। ਅੱਛਾ, ਖੁੱਲਾ ਹੀ ਕਰਨਾ, ਕਿਹੜਾ ਫੋਨ ਲਾ ਲਵੇ ਅਗਲਾ
ਫੋਨ ਲਾਵੇ ਜਿਵੇਂ ਕਹੂ ਆਪਾਂ ਉਵੇਂ ਦੇ ਦੇਣਗੇ ਯਾਰ।
ਦੋਨੇ ਹੱਥੀ।
ਹੋਰ
ਠੀਕ ਆ ਵੀਰੇ, ਮੋੜਦੇ ਨੀ ਗੇ ਆਪਾਂ ਕਿਸੇ ਨੂੰ, ਗੁੱਸੇ ਨਹੀਂ ਕਰਦੇ।
ਗੁੱਸੇ ਨਹੀਂ ਕਰਨਾ ਆਪਾਂ ਕਿਸੇ ਨੂੰ ਵੀ, ਪਰ ਲਿਜਾਵੇ ਬੰਦਾ ਸ਼ਕੀਨ ਨੇ ਸਾਂਭਣੀਆਂ ਭੈਣ ਚੀਜ਼ਾਂ ਇੱਕ ਇਹ ਨਗੀਨੇ ਆ, ਕੋਈ ਐ ਨਹੀਂ ਛਾੜ ਮਾਰੂ ਨਾ।
ਹਾਂ, ਸਹੀ ਗੱਲ ਆ, ਸਾਂਭਣ ਵਾਲਾ ਵੀਰ ਲੈ ਕੇ ਜਾਵੇ, ਕਿਉਂਕਿ ਪਹਿਲੇ ਹੀ ਘੱਟ ਸੇਵਾ ਵਾਲੇ ਘਰੋਂ ਆਈਆਂ ਤੇ ਗਾਂਹ ਜਾਵੜੀਆਂ ਬਣ ਬੁਣ ਜਾਣਗੀਆਂ ਹਨਾ ਬਾਈ।
ਲੈ ਲੱਤ ਲੁੱਤ ਤਾਂ ਪਤਾ ਹੀ ਨਹੀਂ ਇਹਨਾਂ ਨੂੰ। ਹਾਂਜੀ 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 ਹਾਂਜੀ।
ਤੇ ਚਾਰ ਨੰਬਰ ਨਗ ਬੈਠ ਦਾ
ਇਹਦੇ ਥੱਲੇ ਦੁੱਧ ਮੰਨ ਲਾ ਦਸ ਆ, ਨੌ ਹੀ ਮੰਨ ਖੁੱਲਾ।
ਨੌ ਜੋਕ ਦਾਂਗੇ।
ਹਾਂ, ਨੌ ਕਿਲੋ ਖੁੱਲਾ ਦੁੱਧ ਆ, ਇੱਕ ਮਹੀਨਾ ਤੇ ਪੰਜ ਦਿਨ ਹੋ ਗਏ ਆਈ ਹੋਈ ਨੂੰ ਇਹਦੀ।
ਠੀਕ ਹੈ, ਇਹਨੂੰ।
ਹਾਂ, ਇਹ ਸੀਲ ਠੰਡੀ ਫੁੱਲ ਆ ਇਹ,
ਠੀਕ ਆ, ਥਣਾਂ ਦੀ ਓਕੇ ਆ।
ਐ ਚਾਰਾਂ ਦੀ ਓਕੇ, ਇੱਕੋ ਜਿਹੇ ਹੋਣਗੇ ਚਾਰੇ।
ਹੂੰ, ਰੰਗ ਪ੍ਰਿੰਟ ਚੰਗਾ ਹਨਾ।
ਜਾਤ ਬਹੁਤ ਆ ਗਾਂ ਦੀ।
ਆਪਾਂ ਖਾਲੀ ਚ ਦੇਣੀ ਆ ਬਾਈ?
ਆਪਾਂ ਖਾਲੀ ਕਰਕੇ ਦੇਵਾਂਗੇ ਵੀਰੇ, ਜੇ ਮੰਨ ਲਾ ਗੱਭਣ ਨਿਕਲਦੀ ਆ ਅੱਜ ਤੋਂ ਮਹੀਨੇ ਨੂੰ ਕੋਈ ਚੈੱਕ ਕਰਾ ਕੇ ਆਪਾਂ ਡਬਲ ਰੁਪਈਆਂ ਦੀ ਵਾਪਸ ਲੈ ਲਾਂਗੇ।
ਹੂੰ, ਅੱਛਾ, ਜਿੰਨੇ ਦੀ ਆਪਾਂ ਦਿੱਤੀ ਆ, ਮਹੀਨੇ ਨੂੰ ਕਰਮ ਵਾਲੀ ਚੈੱਕ ਹੋ ਗਈ, ਡਾਕਟਰ ਨੇ ਹੱਥ ਰੱਖ ਕੇ ਕਹਿਤਾ ਬਈ ਗੱਭਣਾ ਡਬਲ ਰੁਪਈਆਂ ਦੀ ਜਿੰਨੇ ਦੀ ਦਿੱਤੀ ਉਹ।
ਹਾਂਜੀ ਹਾਂਜੀ, ਡਬਲ ਰੁਪਈਆਂ ਦੀ ਜਿੰਨੇ ਦੀ ਅੱਜ ਦੇਵਾਂਗੇ ਆਪਾਂ। ਜਾਤ ਵੇਖੋ ਬੱਚੀ ਦੀ।
ਨੌ ਕਿਲੋ ਦੁੱਧ ਆ।
ਹਾਂ, ਨੌ ਕਿਲੋ ਦੁੱਧ ਆ, ਜਾਤ ਟੈਕ ਵਾਲੀ ਆ, ਹੁਣ ਟੈਕ ਟੁੱਟ ਗਿਆ ਇਹਦਾ।
ਹੂੰ, ਠੀਕ ਆ।
ਹਾਂ, ਫਾਰਮ ਵਾਲੀ ਵੱਡੀ ਜਮਾ ਓਕੇ, ਕੱਦ ਬਹੁਤ ਆ ਫਾਰਮ ਵਾਲੀ ਵੜਾ ਵਾ ਕਿੱਡਾ ਕੱਦ ਇਹਦਾ।
ਥਣਾ ਥੁਣਾ ਦੀ ਜਮਾ ਓਕੇ ਆ ਬਾਈ। ਠੀਕ ਆ, ਠੀਕ ਆ ਵੀਰੇ। ਬਾਕੀ ਥਣ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਪੂਰਾ ਚੰਗਾ। ਤੇ ਇਹਦੀ ਕੀਮਤ ਜਾਇਜ਼?
ਹਾਂ, ਇਹਦਾ ਮੁੱਲ ਛੱਬੀ ਹਜ਼ਾਰ, ਪੱਚੀ ਦੀ ਦੇ ਦਾਂਗੇ।
ਅੱਛਾ, ਜੇ ਗੱਭਣ ਨਿਕਲ ਗਈ ਫਿਰ ਪੰਜਾਹ ਦੀ ਹੋ ਗਈ।
ਹਾਂ, ਗੱਭਣ ਨਿਕਲ ਗਈ ਪੰਜਾਹ ਹਜ਼ਾਰ ਦੀ ਵਾਪਸ, ਪੱਚੀ ਤੋਂ ਹੀ ਮਾਨਤਾਨ ਕਰ ਦਾਂਗੇ ਖੁੱਲਾ ਯਾਰ, ਖੁੱਲਾ, ਸੀਲ ਠੰਡੀ ਫੁੱਲ, ਜਾਂ ਮਰਜੀ ਚੋਈ ਜਾਓ, ਬੁੜੀਆਂ ਚੋਲੇ ਜਵਾਕ ਚੋਲੇ, ਕੋਈ ਨਿੰਦ ਵਿਚਾਰ ਨਹੀਂ ਇਹਨੂੰ।
ਠੀਕ ਆ, ਪੱਚੀ ਹਜ਼ਾਰ ਚ ਵੀ ਮਾਣ ਤਾਣ ਹੋ ਜਾਊਗਾ। ਠੀਕ ਆ, ਠੀਕ ਆ। ਬਾਕੀ ਹਵਾਨਾ ਤੁਸੀਂ ਦੇਖ ਹੀ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ। ਆ ਥਣ ਥੁਣ ਬਹੁਤ ਵਧੀਆ ਅੱਗੋਂ।
ਤੇ ਠੀਕ ਆ, ਜਰਸੀ ਆ ਗਈ ਵੀਰੇ ਪੰਜ ਨੰਬਰ।
ਇਹ ਵੀ ਇੱਕ ਮਹੀਨਾ ਦਸ ਦਿਨ, ਪੱਚੀ ਦਿਨ, ਸੌਰੀ ਪੱਚੀ ਦਿਨ ਹੋ ਗਏ ਆਈ ਹੋਈ ਨੂੰ ਇਹਦੀ, ਆਪਾਂ ਆਪ ਕਰਾਈ ਖੁਦ ਇਹਦੀ।
ਹੂੰ, ਠੀਕ ਆ।
ਇਹ ਥੱਲੇ ਦੁੱਧ ਮੰਨ ਕੇ ਚੱਲ ਤਿੰਨ ਤੋਂ ਚਾਰ ਕਿਲੋ ਦੋਵਾਂ ਵੇਲਿਆਂ ਦਾ, ਥਣਾਂ ਦੀ ਸਾਫ ਪੂਰੀ।
ਥਣਾ ਦੀ, ਥਣਾ ਦੀ ਠੀਕ ਆ,
ਤੇ ਇਹ ਮੰਨ ਲਾ ਵੀ ਆਈ ਬੇਗੋਰੇ ਘਰੋਂ ਆ ਜਮਾ, ਉਹਨਾਂ ਨੇ ਟੀਕਾ ਵੀ ਨਹੀਂ ਭਰਾਇਆ ਪਿਆ ਉਹਦੇ ਪੁੱਤਾਂ ਨੇ, ਤੇ ਨਾ ਪੱਠੇ ਪਾਏ, ਤਾਂ ਆਪਣੇ ਕੋਲੇ ਆ ਕੇ ਮੜੀ ਵਾਹਵਾ ਜੀ ਹੋਈ ਹੈ।
ਠੀਕ ਆ। ਅੱਛਾ, ਠੀਕ ਆ।
ਹਾਂ, ਬਾਹਲੀ ਚੰਗੀ ਬਾਈ, ਸੌ ਪਰਸੈਂਟ ਗੱਭਣ ਵੀ ਹੋਊਗੀ ਇਹ,
ਚੰਗੀ ਆ ਹਨਾ ਜਰਸੀ। ਦੁੱਧ ਤਿੰਨ ਤੋਂ ਚਾਰ ਜੀ।
ਤਿੰਨ ਤੋਂ ਚਾਰ ਕਿਲੋ।
ਠੀਕ ਆ।
ਹਾਂ, ਐਵੇਂ ਲੋਕਾਂ ਨੂੰ ਛੇ ਕਿਲੋ ਕਹਿੰਦੇ ਝੋਲੀ ਵੇਖ ਕੇ ਆਪਾਂ ਉਹ ਕੰਮ ਨਹੀਂ ਕਰਨਾ।
ਇਹ ਤਾਂ ਫਿਰ ਛੋਟ ਬਾਅਦ ਚ ਇੱਥੇ ਕੋਈ ਚੋਣ ਬਹਿ ਜੇ ਤੇ ਗਲਤ ਹੋ ਜਾਂਦਾ, ਕਿਉਂਕਿ ਅਗਲੇ ਦਾ ਵੀ ਗੇੜਾ ਵੱਜਦਾ ਵੀਰੇ, ਜਿਹੜਾ ਵੀਰ ਚੱਲ ਕੇ ਆਊਗਾ ਤੇ ਫਿਰ ਗਲਤ ਹੁੰਦਾਗਾ, ਖਰਾਬ ਹੀ ਹੁੰਦਾ ਬੰਦਾ, ਗਾਹਕ ਹੀ ਖਰਾਬ ਹੁੰਦਾ।
ਹਾਂ ਹਾਂ, ਗਲਤ ਹੋ ਜਾਂਦਾ, ਆਪਾਂ ਉਹ ਕੰਮ ਕਰਨਾ ਹੀ ਨਹੀਂ। ਹਾਂਜੀ ਹਾਂਜੀ, ਉਹ ਜਾਤ ਪਾਤ ਬਹੁਤ ਗਾਂ ਦੀ। ਹਾਂਜੀ ਹਾਂਜੀ ਹਾਂਜੀ, ਆਪਣੇ ਕੋਲ ਆਈ ਨੂੰ ਅੱਜ ਮੰਨ ਲਾ ਮਹੀਨੇ ਵਾਂਗੂ ਹੋ ਚੱਲਿਆ ਇਹਨੂੰ।
ਠੀਕ ਆ,
ਅਸੀਲ ਤਾਂ ਬਹੁਤ ਆ, ਹੁਣ ਇੱਥੇ ਹੀ ਬਹਿ ਜਾ ਇਹਦੇ ਲੈ, ਚਾਰੇ ਥਾਂ ਇੱਕੋ ਹੀ ਧਾਰਾਂ ਹੀ ਮਾਰਦੇ ਨੇ ਮਾਰਨੇ।
ਠੀਕ ਆ। ਤੇ ਇਹਦੀ ਕੀਮਤ ਬਾਈ?
ਮੂੰਹ ਦਿਖਾਓ ਪਹਿਲਾਂ ਇਹਦਾ, ਧਾਰਾਂ ਮਾਰਦੇ ਨੇ ਆਪਾਂ ਉੱਥੇ ਬੰਨ ਕੇ, ਕੋਈ ਨੀ
ਹੂੰ, ਠੀਕ ਆ ਬਾਈ,
ਇੱਥੇ ਬੰਨ ਕੇ ਵਾਰੀ।
ਇੱਥੇ ਬੰਨ ਲਓ ਜੀ, ਕੋਈ ਗੱਲ ਨਹੀਂ, ਇੱਥੇ ਬੰਨ ਲਓ।
ਬਾਹਲੀਆਂ ਸੀਲ ਠੰਡੀਆਂ ਯਾਰ ਗਾਈਆਂ ਤਾਂ, ਭਾਵੇਂ ਇਹਦੀਆਂ ਐਂ ਧਾਰਾਂ ਮਾਰ ਲਾ, ਕੋਈ ਨਿੰਦ ਵਿਚਾਰ ਨਹੀਂ ਇਹਨੂੰ। ਖੜ ਜਾ, ਪੱਠੇ ਨਹੀਂ ਨਾ ਮੂਹਰੇ।
ਠੀਕ ਆ, ਥੋੜਾ ਡਰਦੀ ਆ, ਕੋਈ ਗੱਲ ਨਹੀਂ।
ਹਾਂ ਪਰ ਮਾੜਾ ਕੋਈ ਨਹੀਂ, ਇੱਕ ਮਿੰਟ ਹੀ ਖੜ ਜਾ, ਖੜ ਜਾਣਾ ਇਹਨੇ। ਮਾੜਾ ਜਿਹਾ ਹੁੰਦਾ ਨਾ ਪਸ਼ੂ ਨੂੰ ਵੀ ਖੁਰਲੀ ਤਾਂ ਖਾਲੀ ਆ, ਮੇਰੇ ਥੱਲੇ ਬੈਠੀ ਜਾਂਦਾ।
ਹੂੰ,
ਆਈਂ ਸੱਟ ਲਾ ਟੋਕਰੇ 'ਚ ਨਾ, ਖੜ ਜਾ। ਧਾਰ ਧੂਰ ਤਾਂ ਗੰਨੇ ਵਰਗੀ ਆ ਜੀ
ਚਵਾਈ ਦੀ ਇੱਕ ਨੰਬਰ ਹੋਊਗੀ ਬਾਈ।
ਸਾਰੇ ਥਣਾਂ 'ਚ।
ਹੂੰ, ਇੱਕ ਟਾਈਮ ਨਹੀਂ ਨਾ ਹੁਣ ਚਵਾਈ ਦਾ।
ਟਾਈਮ ਨਹੀਂ ਨਾ ਬਾਈ, ਚੋਈਆਂ ਨਾ ਤੜਕੇ ਚੋਣੇ ਵੀ ਤਾਂ ਅੱਠ ਸਾਢੇ ਅੱਠ ਵਜੇ ਬਾਈ।
ਹੂੰ, ਲੇਟ ਹੀ ਜਾਂਦੇ ਆ।
ਆ ਲੈ। ਹਾਂ,
ਠੀਕ ਆ, ਓਕੇ ਜੀ। ਇਹਦੀ ਕੀਮਤ?
ਇਹਦੀ ਗਿਆਰਾਂ ਹਜ਼ਾਰ ਕਰ ਦਾਂਗੇ ਮਾਨਤਾਨ ਖੁੱਲਾ,
ਇਕੱਠੀਆਂ ਲੈ ਜੇ ਪੰਜਾਂ ਹੀ,
ਕਰ ਦਾਂਗੇ ਖੁੱਲਾ ਹੀ ਮਾਨਤਾਨ।
ਖੁੱਲ੍ਹਾ ਹੀ ਮਾਨਤਾਨ।
ਮੰਨ ਕੇ ਚੱਲ ਜੇ ਆਪਾਂ ਅੱਜ ਇਹ ਦਸ ਦੀ ਦਿੰਨੇ ਆ, ਅੱਜ ਤੋਂ ਮਹੀਨੇ ਨੂੰ ਚੈੱਕ ਕਰਾ ਕੇ ਆਪਾਂ ਬਾਈ ਹਜ਼ਾਰ ਤੇਈ ਹਜ਼ਾਰ ਦੀ ਵਾਪਸ ਲੈਂਦੇ ਆ, ਗੱਭਣ ਨਿਕਲ ਗਈ ਤਾਂ।
ਹੂੰ, ਵਾਪਸ ਲੈ ਲਾਂਗੇ।
ਹਾਂ,
ਠੀਕ ਆ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਤੇ ਖੁੱਲਾ ਕਰ ਦਾਂਗੇ ਮਾਨਤਾਨ, ਕੋਈ ਚੱਕਰ।
ਧੰਨਵਾਦ।